ਪੰਜ ਦਰਿਆਵਾਂ ਦੀ ਇਹ ਧਰਤੀ, ਜਿਸ ਤਰੀਕੇ ਦੇ ਨਾਲ ਹਾਲਾਤ ਬਣਦੇ ਜਾ ਰਹੇ ਨੇ, ਤਸਵੀਰਾਂ ਬੇਹੱਦ ਭਿਆਨਕ ਨੇ। ਔਰ ਇਹ ਵੀ ਦੱਸ ਦਈਏ ਵੀ ਜਿਸ ਜਗ੍ਹਾ ਤੇ ਅਸੀਂ ਖੜੇ ਆ, ਮੋਹਾਲੀ ਦੇ ਪਿੰਡ ਪਰਸ਼ ਦੀਆਂ ਇਹ ਤਸਵੀਰਾਂ ਨੇ ਔਰ ਬਰਸਾਤੀ ਪਾਣੀ ਦੇ ਉੱਤੇ ਨਿਰਭਰ ਇਹ ਡੈਮ, ਜਿਸ ਦੀਆਂ ਬੇਹੱਦ ਭਿਆਨਕ ਤਸਵੀਰਾਂ ਸਾਹਮਣੇ ਆ ਰਹੀਆਂ। ਸੋਕਾ ਪੈ ਚੁੱਕਿਆ ਪੂਰੀ ਤਰ੍ਹਾਂ, ਦੇਖ ਸਕਦੇ ਹੋ ਵੀ ਲਗਭਗ ਜਿਹੜੀਆਂ ਤਰੇੜਾਂ ਨੇ ਇਹ ਲਗਭਗ ਤਿੰਨ ਤੋਂ ਚਾਰ ਫੁੱਟ ਡੂੰਘੀਆਂ ਨੇ, ਹਾਲਾਂਕਿ ਚੌੜੀਆਂ ਇੰਨੀਆਂ ਵੀ ਦੇਖ ਸਕਦੇ ਹੋ ਇੱਕ ਪੈਰ ਜਿਹੜਾ ਉਹ ਇਨਸਾਨੀ ਪੈਰ ਵੀ ਬੜੇ ਆਰਾਮ ਦੇ ਨਾਲ ਇਸ ਦੇ ਵਿੱਚ ਦਾਖਲ ਹੋ ਸਕਦਾ ਹੈ। ਹਾਲਾਂਕਿ ਉਸ ਦੇ ਵਿੱਚ ਜਿਹੜੇ ਪਸ਼ੂ ਨੇ, ਜਾਨਵਰ ਨੇ, ਨੀਲ ਗਾਵਾਂ ਨੇ ਜਾਂ ਫਿਰ ਸਾਂਬਰ ਨੇ, ਉਹ ਸਾਰੀਆਂ ਹੀ ਬੇਹੱਦ ਮੁਸ਼ਕਲ ਦੇ ਵਿੱਚ ਆ ਰਹੀਆਂ ਨੇ, ਕਿਉਂਕਿ ਕਈ ਮੌਤਾਂ ਇੱਥੇ ਹੋ ਚੁੱਕੀਆਂ ਨੇ। ਜਿਹੜੇ ਨੌਜਵਾਨ ਨੇ, ਹਾਲਾਂਕਿ ਇਹ ਲਾਗਲੇ ਪਿੰਡਾਂ ਦੇ ਨੌਜਵਾਨ ਨੇ, ਸੋ ਹਰੇਕ ਤਰ੍ਹਾਂ ਦੀ ਬਚਾਅ ਰਾਹਤ ਜਿਹੜੀ ਹੈ ਉਹ ਕੋਸ਼ਿਸ਼ ਕਰ ਰਹੇ ਨੇ, ਪਾਣੀ ਲਿਆ ਰਹੇ ਨੇ ਆਪਣੇ ਪਿੰਡਾਂ ਦੇ ਵਿੱਚੋਂ ਦੀ ਔਰ ਇਸ ਡੈਮ ਦੇ ਵਿੱਚ ਪਾ ਰਹੇ ਨੇ। ਹਾਲਾਂਕਿ ਪ੍ਰਸ਼ਾਸਨ ਜਿਹੜਾ ਇਸ ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਰੋਕ ਰਿਹਾ ਹੈ ਕਿ ਤੁਸੀਂ ਮਾਈਨਿੰਗ ਕਰ ਰਹੇ ਹੋ, ਜੇ ਇਲਜ਼ਾਮ ਵੀ ਜਿਹੜੇ ਹੈਗੇ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਕੱਲ ਪ੍ਰਸ਼ਾਸਨ ਦੇ ਕਈ ਅਧਿਕਾਰੀ ਆ ਕੇ ਗਏ ਨੇ, ਲੇਕਿਨ ਉਸ ਤੋਂ ਬਾਅਦ ਵੀ ਕੋਈ ਹਾਲਾਂਕਿ ਕਸਰ ਨਹੀਂ ਰਹਿ ਗਈ ਕਿ ਇੱਥੇ ਪਾਣੀ ਲਿਆਂਦਾ ਜਾਵੇ ਔਰ ਜਿਹੜੇ ਜਾਨਵਰ ਨੇ, ਲਾਗਲੇ ਜੰਗਲੀ ਜੀਵ ਜਿਹੜੇ ਨੇ, ਉਹ ਬਚ ਸਕਣ। ਸੋ ਇਹਨਾਂ ਨੌਜਵਾਨਾਂ ਨਾਲ ਗੱਲਬਾਤ ਕਰਦੇ ਹਾਂ। ਬਈ ਕੀ ਨਾਮ ਕੀ ਆਪਣਾ ਜੀ?
ਸਰ, ਮੇਰਾ ਨਾਮ ਮਲਕੀਤ ਹੈ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਪਿੰਡ ਦੇ ਨਾਲ ਖੜੇ ਹੋ। ਤੇ ਦੂਜੀ ਗੱਲ, ਇੱਥੇ ਤਿੰਨ ਮੰਥ ਹੋ ਗਏ ਜੀ, ਡੈਮ ਬਿਲਕੁਲ ਸੁੱਕ ਚੁੱਕਿਆ ਹੈ। ਸਾਨੂੰ ਅਸੀਂ ਮਤਲਬ ਇੱਥੇ ਡੇਢ ਮੰਥ ਪਹਿਲਾਂ ਅਸੀਂ ਇੱਥੇ ਐਕਸਰਸਾਈਜ਼ ਕਰਦੇ ਸੀ ਉੱਪਰ, ਤੇ ਇੱਥੇ ਇਹਦੇ ਵਿੱਚ ਜਦੋਂ ਸੁੱਕਣ ਲੱਗ ਗਿਆ ਤੇ ਇਹਦੇ ਚਿੱਕ ਦੇ ਵਿੱਚ ਜਾਨਵਰ ਜਿਹੜੇ ਫਸਦੇ ਸੀ, ਤੇ ਮੁੰਡੇ ਇਹਦੇ ਵਿੱਚ ਖੁਦ ਆ ਕੇ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰਦੇ ਸੀ। ਅਸੀਂ ਵੀ ਵਿੱਚ ਇੰਨੇ ਇੰਨੇ ਫਸ ਜਾਂਦੇ। ਸਾਡੇ ਕੋਲ ਵੀਡੀਓ ਵੀ ਹੈਗੀ, ਤੁਹਾਨੂੰ ਦਿਖਾ ਦਾਂਗੇ। ਤੇ ਮਤਲਬ ਇਹਦੀ ਪਟਾਈ ਨਹੀਂ ਹੋਈ, ਪੰਜਾਹ ਫੁੱਟ ਪਟਾਈ ਹੋਣੀ, ਜਿੰਨਾ ਪਾਣੀ ਖੜਨਾ ਸੀ ਉਹਨੇ ਇਹਦੇ ਵਿੱਚ ਸਿਲਟ ਹੈ ਜਿਹੜੀ ਹੈ। ਹਾਂਜੀ।
ਸੋ ਇਹਦੇ ਵਿੱਚ ਜੇਕਰ ਗੱਲ ਕਰੀਏ ਅਸਲ 'ਚ ਕਦੋਂ ਤੋਂ ਸੁੱਕਣਾ ਸ਼ੁਰੂ ਹੋਇਆ, ਸੋ ਉਦੋਂ ਤੋਂ ਤੁਸੀਂ ਪ੍ਰਸ਼ਾਸਨ ਨੂੰ ਕੋਈ ਗੁਹਾਰ ਲਗਾਈ, ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਲਾਗਲੇ ਪਿੰਡਾਂ ਦੇ ਇਕੱਠੇ ਹੋ ਕੇ ਕਿਤੇ?
ਸਰ, ਤਿੰਨ ਮੰਥ ਹੋ ਗਏ ਇਹਨੂੰ ਸੁੱਕ ਸੁੱਕ ਮਤਲਬ ਉਦੋਂ ਸਟਾਰਟ ਹੋਇਆ ਸੁੱਕਣਾ, ਦਸੰਬਰ 'ਚ ਸਟਾਰਟ ਹੋ ਗਿਆ ਸੀ। ਤੇ ਪਿਛਲੇ ਸਾਲ ਵੀ ਗੱਲ ਹੋਈ ਸੀ ਵੀ ਇਹਦੀ ਮਤਲਬ ਪਟਾਈ ਕੀਤੀ ਜਾਏਗੀ, ਉਦੋਂ ਵੀ ਮਤਲਬ ਐਪਲੀਕੇਸ਼ਨ ਵਗੈਰਾ ਜਿਹੜੀ ਲੱਗੀ ਸੀ, ਇਸ ਸਾਲ ਵੀ ਲਾਈ, ਪਰ ਇਹਦੀ ਪਟਾਈ ਦਾ ਕੁਝ ਨਹੀਂ ਹੋਇਆ ਜੀ, ਉਵੇਂ ਦਾ ਉਵੇਂ ਹੀ ਪਿਆ ਹੈ, ਜਾਨਵਰ ਉਵੇਂ ਦਾ।
ਜਿਵੇਂ ਹੁਣ ਨੌਜਵਾਨ ਖੜੇ ਹੋ, ਜਾਨਵਰਾਂ ਨੂੰ ਬਚਾ ਵੀ ਰਹੇ ਹੋ, ਹਾਲਾਂਕਿ ਕਈ ਕਿੰਨੇ ਕੁ ਜਿਹੜੇ ਜਾਨਵਰ ਨੇ ਉਹ ਮਰ ਚੁੱਕੇ ਨੇ ਇੱਥੇ, ਔਰ ਉਹਨਾਂ ਬਾਅਦ ਦੇ ਵਿੱਚ ਕੀ ਹਾਲਾਤ ਕੀ ਹੁੰਦੇ ਨੇ ਜਦੋਂ ਜਾਨਵਰ ਲਾਗਲੇ ਜੰਗਲਾਂ ਚੋਂ ਇੱਥੇ ਪਹੁੰਚਦੇ ਨੇ, ਉਦੋਂ ਕੀ ਹਾਲਾਤ ਹੁੰਦੇ ਨੇ?
ਹਾਂਜੀ,
ਸਰ, ਜਿਵੇਂ ਕਿ ਜਾਨਵਰ ਮਰ ਚੁੱਕੇ ਆ, ਸਾਢੇ ਛੇ ਸੌ ਪਲੱਸ ਹੋ ਗਿਆ ਏ।
ਮਤਲਬ ਕਿ ਨਾਲ ਦੇ ਪਿੰਡਾਂ ਦੇ ਜਿੰਨੇ ਵੀ ਹੈਗੇ, ਪੈਂਤਪੁਰ ਹੋ ਗਿਆ ਆਪਣਾ, ਜਿੰਨੇ ਵੀ ਨਾਲ ਦੇ ਪਿੰਡ ਹੈ, ਨਾਡਾ ਹੋ ਗਿਆ, ਸਿਉਂਕ ਹੋ ਗਿਆ, ਸਾਰੇ ਮਨੇ ਮਾਜਰੇ ਤੱਕ ਦੇ ਸਾ ਇੱਥੇ ਟੈਂਕਰ ਆ ਰਹੇ ਹੈ ਪਾਣੀ ਪਾਉਣ ਲਈ। ਮਤਲਬ ਕਿ ਅਸੀਂ ਛੱਪੜੀਆਂ ਪੱਟੀ ਹੋਈਆਂ, ਉਹਦੇ 'ਚ ਪਾਣੀ ਪਾ ਰਹੇ ਹਾਂ ਸਾਰੇ। ਅੱਜ ਅਸੀਂ ਮਸ਼ੀਨ ਲਾ ਕੇ ਮਤਲਬ ਕਿ ਕਾਫੀ ਬੜੀ ਛੱਪੜੀ ਬਣਾਉਣੀ ਸੀ, ਮਤਲਬ ਕਿ ਜ਼ਿਆਦਾ ਪਾਣੀ ਸਟੋਰ ਹੋ ਜੇ, ਤਾਂ ਉਹ ਮਹਿਕਮੇ ਵਾਲਿਆਂ ਨੇ, ਜੰਗਲਾਤ ਮਹਿਕਮੇ ਵਾਲਿਆਂ ਨੇ, ਡੈਮ ਮਹਿਕਮੇ ਵਾਲਿਆਂ ਨੇ ਸਾਨੂੰ ਰੋਕ ਦਿੱਤਾ ਗਿਆ।
ਕਦੋਂ ਆਏ ਸੀ ਔਰ ਕੀ ਕਹਿੰਦੇ ਕੀ ਸੀ ਉਹ ਆ ਕੇ?
ਉਹ ਕਹਿੰਦੇ ਮਤਲਬ ਕਿ ਇੱਥੇ ਤੁਸੀਂ ਮਾਈਨਿੰਗ ਨਹੀਂ ਕਰ ਸਕਦੇ, ਮਤਲਬ ਕਿ ਜਾਣੇ ਜਾਣੇ ਕਿ ਵੀ ਅਸੀਂ ਮਤਲਬ ਕਿ ਇੱਥੇ ਟਰੈਲੀਆਂ ਵੀ ਨਹੀਂ ਲੈ ਕੇ ਆਏ ਹੈਗੇ,
ਵੀ ਮਾਈਨਿੰਗ ਕਰ ਰਹੇ
ਹੂੰ
ਇਕੱਲੀ ਮਸ਼ੀਨ ਸੀ, ਟੈਂਕਰ ਸੀ ਸਾਡੇ ਨਾਲ, ਮਸ਼ੀਨ ਨਾਲ ਮਤਲਬ ਕਿ ਅਸੀਂ ਪੱਟਣਾ ਚਾਹੁੰਦੇ ਸੀ।
ਮਤਲਬ ਇੱਥੇ ਜੀ ਅੱਜ- ਅੱਜ ਸਾਨੂੰ ਫੋਨ ਆਏ ਸੀ ਬਾਹਰੋਂ ਵੀ ਅਸੀਂ ਮਤਲਬ ਵੀਹ ਤੋਂ ਤੀਹ ਟੈਂਕਰ ਜਿਹੜੇ ਲੈ ਕੇ ਆਣੇ ਆ। ਅਸੀਂ ਫਿਰ ਉਹਨਾਂ ਨਾਲ ਮਤਲਬ ਸਲਾਹ ਕਰਕੇ ਫਿਰ ਅਸੀਂ ਪਿੰਡ ਦੇ ਮੁੰਡੇ ਨੇ ਸਲਾਹ ਕੀਤੀ ਵੀ ਅਸੀਂ ਅੱਜ ਵੱਡੀ ਛੱਪੜੀ, ਕਿਉਂਕਿ ਸਾਡੀ ਛੱਪੜੀ ਜਿਹੜੀ ਪੂਰੀ ਹੋਈ ਹੈ ਜੀ, ਅਸੀਂ ਪਿੰਡ ਦੇ ਮੁੰਡੇ ਨਾਲ ਦੇ ਪਿੰਡ ਕਰਕੇ ਪੂਰੀ ਕੀਤੀ ਹੋਈ ਹੈ। ਤੇ ਅਸੀਂ ਫਿਰ ਅੱਜ ਵੱਡੀ ਛੱਪੜੀ ਬਣਾਉਣੀ ਸੀ, ਅਸੀਂ ਜੇਸੀਬੀ ਨਾਲ ਲੈ ਕੇ ਆਏ। ਅੱਜ ਸਵੇਰੇ ਪੰਜ ਵਜੇ ਤੋਂ ਅਸੀਂ ਲੱਗੇ ਹੋਏ ਸੀ ਇੱਥੇ, ਮਤਲਬ ਸਟਾਰਟ ਕੀਤਾ ਉਦੋਂ ਹੀ ਆ ਕੇ ਫਿਰ ਇਹਨਾਂ ਨੇ ਰੋਕਤਾ ਜੀ।
ਜਿਹੜੀ
ਲਾਗਲੇ ਕਿੰਨੇ ਕੁ ਪਿੰਡ ਪੈਂਦੇ ਨੇ ਇੱਥੇ ਔਰ ਉੱਥੋਂ ਦੇ ਕੀ ਹਾਲਾਤ ਨੇ? ਜਿਹੜੇ ਪਿੰਡ ਇਸੇ ਡੈਮ ਤੇ ਨਿਰਭਰ ਨੇ ਜਾਂ ਪਾਣੀ ਸਮਰਸੀਬਲ ਨਹੀਂ ਚੱਲਦਾ ਉੱਥੇ?
ਪਿੰਡ ਨਾਡਾ ਜੀ, ਪੜਛ, ਛੋਟੀ ਪੜਛ, ਸਿਉਂਕ ਪਿੰਡ ਇਸ ਇਸੇ ਡੈਮ ਤੋਂ ਨਿਰਭਰ ਹੈ ਜੀ।
ਹੂੰ
ਇੱਥੋਂ ਪਾਣੀ ਜਾਂਦਾ ਜੀ ਹੁਣ ਪਿੰਡਾਂ ਨੂੰ। ਬਿਲਕੁਲ ਖਤਮ ਹੈ ਜੀ, ਹੁਣ ਤਿੰਨੇ ਪਿੰਡਾਂ ਦੀ ਖੇਤੀ ਖਤਮ ਹੈ ਜੀ।
ਪਾਣੀ ਵੀ ਖਤਮ ਹੈ ਜੀ ਪਿੰਡਾਂ 'ਚ। ਅਸੀਂ ਪਿੰਡ 'ਚ ਵੀ ਪਾਣੀ ਪਾ ਰਹੇ ਹਾਂ ਤੇ ਇੱਥੇ ਜਿਹੜਾ ਅਲੱਗ ਪਾ ਰਹੇ ਹਾਂ ਜੀ।
ਸੋ ਫਿਰ ਇਹ ਪੂਰਾ ਸਰਵਾਈਵ ਕਿੱਦਾਂ ਕਰ ਰਹੇ ਹੋ? ਕਿਉਂਕਿ ਹੁਣ ਤੁਸੀਂ ਕਹਿ ਰਹੇ ਹੋ ਪ੍ਰਸ਼ਾਸਨ ਵੀ ਰੋਕ ਰਿਹਾ, ਨਹਿਰੀ ਵਿਭਾਗ ਵੀ ਰੋਕ ਰਿਹਾ, ਸਰਵਾਈਵ ਕਿੱਦਾਂ ਕਰ ਰਹੇ ਹੋ ਫਿਰ? ਇਹ ਜਿਹੜੀ ਖੇਤੀ ਖੂਤੀ ਸਾਰੀ ਇਸੇ ਡੈਮ ਤੇ ਨਿਰਭਰ ਹੁੰਦੀ ਹੈ?
ਸਰ ਖੇਤੀ ਤਾਂ ਹੋਈ ਨਹੀਂ ਜੀ, ਖੇਤੀ ਤਾਂ ਹੋਈ ਨਹੀਂ।
ਖਤਮ ਹੈ ਤਾਂ ਹੈਗੀ ਨਹੀਂ ਸਰ, ਖੇਤੀ ਖਤਮ ਹੈ ਬਿਲਕੁਲ। ਪ੍ਰਾਈਵੇਟ ਕਲੋਨੀਆਂ ਬਣਾ ਦੀ ਡੀਲਰਾਂ ਨੇ, ਕੁਛ ਜਿਹੜੀ ਰਹਿ ਗਈ ਸੀ ਜ਼ਮੀਨ ਉਹਦੇ ਉਹ ਮਤਲਬ ਕਿ ਇੱਦਾਂ ਹੀ ਤੱਪੜ ਪਈ ਹੈ ਸਾਰੀ,
ਮਤਲਬ ਇੱਥੇ ਹੁਣ ਬੰਜਰ ਰਹਿ ਗਈ ਇੱਕ ਤਰ੍ਹਾਂ ਜ਼ਮੀਨ ਕਹਿ ਲਈਏ।
ਬੰਜਰ ਰਹਿ ਗਈ ਹੈ ਭਾਜੀ।
ਬੰਜ ਅਸੀਂ ਪੰਜ ਕਿਲੋਮੀਟਰ ਤੋਂ ਪਾਣੀ ਲੈ ਕੇ ਆਂਦਾ, ਪਿਛਲੇ ਵੱਡੀ ਪੜਸ ਤੋਂ ਪਾਣੀ ਲੈ ਕੇ ਆਉਂਦੇ ਹਾਂ। ਫਿਰ ਰਸਤਾ ਵੀ ਤੁਸੀਂ ਤੁਸੀਂ ਖੁਦ ਆਏ ਹੋ, ਖਰਾਬ ਰਸਤਾ ਵੀ ਖਰਾਬ ਹੈ ਤੇ ਮੁੰਡੇ ਰੋਪੜ ਤੱਕ ਤੋਂ ਆ ਰਹੇ ਜੀ ਟਰੈਕ- ਟਰੈਕਟਰ ਲੈ ਕੇ। ਕੱਲ੍ਹ ਮ- ਪਰਸੋਂ ਮੰਨੇ ਮਾਜਰੇ ਤੋਂ ਪੰਦਰਾਂ ਵੀਹ ਟੈਂਕਰ ਮੰਨੇ ਮਾਜਰੇ ਰਾਤ ਨੂੰ ਆਏ ਸੀ ਛੇ ਵਜੇ। ਮਤਲਬ
ਸੋ ਤੁਸੀਂ ਹੁਣ ਅਗਲੀ ਜਿਹੜੀ ਕਹਿ ਰਹੀ ਵੀ ਮੁੱਖ ਮੰਤਰੀ ਨੂੰ ਕੋਈ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ, ਕਿੰਨੇ ਕੁ ਪਿੰਡ ਕਿੰਨੇ ਕੁ ਨੇ ਲਾਗਲੇ ਜਿਹੜੇ ਸਾਰੇ ਇੱਥੇ ਨਿਰਭਰ ਨੇ?
ਅਸੀਂ ਪਿੰਡ ਨਹੀਂ ਕਹਿੰਦੇ, ਸਾਰੇ ਜਿੰਨਾ ਇਲਾਕਾ ਹੀ ਸਾਰਾ ਸਾਡੇ ਨਾਲ ਖੜਿਆ ਜੀ।
ਪਿੰਡ ਤਾਂ ਭਾਈ ਕਾਫੀ ਹੈ, ਜਿੰਨਾ ਵੀ ਮੋਹਾਲੀ ਹੈ ਮਤਲਬ ਕਿ ਸਾਰੇ ਹੀ ਇੱਥੇ ਆ ਰਹੇ ਹੈ, ਕਾਫੀ ਪਿੰਡ ਹੈ
ਹਾਂਜੀ, ਸਾਰੇ ਹੀ ਖੜਿਆ।
ਹੂੰ ਮੁੱਖ ਮੰਤਰੀ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ, ਕੋਈ ਗੱਲਬਾਤ ਹੋਈ ਉਹਨਾਂ ਨਾਲ?
ਮਤਲਬ ਕਿ। ਭਾਈ ਨਹੀਂ, ਉਹਨਾਂ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ। ਜਿ- ਜਿਵੇਂ ਕਿ ਸਾਡੀ ਪੰਚਾਇਤ ਨੇ ਅ, ਮਹਿਕਮੇ ਨੂੰ ਐਪਲੀਕੇਸ਼ਨ ਦਿੱਤੀ ਹੈ, ਕਿਆ ਕਿਸੇ ਥਰੂ ਗੱਲ ਹੋਈ ਹੈ, ਕਿਸੇ ਲੀਡਰ ਨਾਲ ਕਿਆ ਕਿਸੇ ਨਾਲ ਵੀ ਹੋਈ ਹੈ, ਪ੍ਰਸ਼ਾਸਨ ਨਾਲ ਵੀ ਗੱਲ ਹੋਈ ਹੈ, ਜਿਵੇਂ ਕਿ ਉਹਨਾਂ ਨੇ ਸਾਨੂੰ ਕੋਈ ਰਿਸਪੌਂਸ ਨਹੀਂ ਦਿੱਤਾ ਹੈਗਾ।
ਵੈਸੇ ਗੱਲ ਸਰਕਾਰ ਤੱਕ ਪਹੁੰਚ ਚੁੱਕੀ ਹੈ ਜੀ, ਡੇਢ ਮੰਥ ਤੋਂ ਡੇਲੀ ਨਿਊਜ਼ ਲੱਗ ਰਹੀ ਹੈ ਇੱਥੇ। ਹੁਣ ਤੱਕ ਕਾਫੀ ਨਿਊਜ਼, ਜਿੰਨੇ ਸਾਰੇ ਚੈਨਲ ਸਾਰੇ ਇੱਥੇ ਆ ਗਏ ਆ ਜੀ, ਫਿਰ ਵੀ ਨਹੀਂ ਕੁਛ ਵੀ।
ਸਰ ਜਿਵੇਂ ਕਿ ਮਤਲਬ ਕਿ ਕਹਿੰਦੇ ਆ ਇੰਨੇ ਪੈਸੇ ਆ ਆਏ ਹੋਏ ਆ ਇਹਦੇ ਪਟਾਈ ਦੇ, ਉਹ ਸਾਨੂੰ ਪਤਾ ਨਹੀਂ ਹੈਗਾ ਵੀ ਪ- ਮਤਲਬ ਕਿ ਪੈਸੇ ਹੈਗੇ
ਹੂੰ
ਕਿੱਥੇ ਜਾਂਦਾ ਪੈਸਾ ਸਰ?
ਕਿੱਥੇ ਹੈ ਜਾਂ ਕਿੱਥੇ ਰਹੇ ਨੇ। ਹਰ ਸਾਲ ਮੁੱਦਾ ਚੱਕਦੇ ਆ ਵੀ ਹਾਂ ਪਟਾਈ ਲੱਗਣੀ ਹੈ, ਪਟਾਈ ਲੱਗਣੀ ਹੈ, ਪਰ ਉਹ ਸਾਨੂੰ ਪਤਾ ਹੀ ਨਹੀਂ ਹੈਗਾ ਵੀ ਪੈਸੇ ਕਿੱਥੇ ਹੈਗੇ ਕਿੱਥੇ ਨਹੀਂ, ਕੌਣ ਠੇਕੇਦਾਰ ਹੈ, ਕੌਣ ਕਿਆ ਹੈ ਇੱਥੇ, ਕੁਛ ਨਹੀਂ ਸਾਨੂੰ ਪਤਾ ਹੈਗਾ।
ਸਰ ਸਰ ਜਿਵੇਂ ਕਹਿੰਦੇ ਆ ਮਤਲਬ ਵੀ ਇੱਥੇ ਹੁਣ ਬਰਸਾਤਾਂ ਜਿਵੇਂ ਪੈਣਗੀਆਂ, ਇਹ ਬਰਸਾਤਾਂ ਦੀ ਵੇਟ ਕਰ ਰਿਹਾ ਵੀ ਇੱਥੇ ਇੱਕ ਵਾਰ ਬਰ- ਬਰਸਾਤ ਆਈ ਫਿਰ ਇਹ ਭਰ ਜਾਣਾ, ਫਿਰ ਫਿਰ ਗੱਲ ਦੱਬ ਜਾਣੀ ਹੈ। ਮਤਲਬ ਸਾਡੀ ਇੱਕ ਬੇਨਤੀ ਹੈ ਜੀ, ਇਹਦੇ ਮਤਲਬ ਸੈਂਟਰ 'ਚ ਜਾਂ ਪਿੱਛੇ ਇਹਦੇ ਬੰਦ ਲਾਇਆ ਜਾਵੇ ਵੀ ਮਤਲਬ ਅੱਗੇ ਦੀ ਪਟਾਈ ਕਰਕੇ ਪਾਣੀ ਜਿਵੇਂ ਰੋਕਿਆ ਜਾਵੇ। ਵੱਡਾ ਕ- ਕਰ ਸਕਦੀ ਹੈ ਸਰਕਾਰ, ਕੁਛ ਵੀ ਕਰ ਸਕਦੀ ਹੈ ਵੀ ਬੰਦ ਲਾ ਕੇ ਇੱਕ ਵਾਰੀ ਇੱਥੇ ਅੱਧੀ ਚਾਹੇ ਛੋਟ ਪਟਾਈ ਹੋ ਜੇ ਕਿ ਅਗਲੇ ਸਾਲ ਮਤਲਬ ਸ- ਐਵੇਂ ਦਾ ਨਾ ਨੌਬਤ ਆਵੇ ਸਾਨੂੰ।
ਬਿਲਕੁਲ। ਸੋ ਨੌਜਵਾਨ ਜਿਹੜੇ ਨੇ ਉਹ ਇਸ ਡੈਮ ਦੇ ਲਈ ਪ੍ਰਤੀ ਕਾਫੀ ਹਮਾਇਤੀ ਵੀ ਨਜ਼ਰ ਆਉਂਦੇ ਨੇ ਔਰ ਅਸਲ ਜਿਹੜੀਆਂ ਮੁਸ਼ਕਲਾਂ ਨੇ ਕਿ ਸਿਲਟ ਜੰਮਣ ਕਰਕੇ ਲਗਭਗ ਪੰਜਾਹ ਫੁੱਟ ਜਿਹੜਾ ਡੈਮ ਉੱਤੇ ਨੂੰ ਆ ਚੁੱਕਿਆ ਹੈ, ਮਿੱਟੀ ਜਿਹੜੀ ਜੰਮ ਚੁੱਕੀ ਹੈ। ਸੋ ਹਾਲਾਤ ਜਿਹੜੇ ਬਦ ਤੋਂ ਬੱਦਰ ਹੁੰਦੇ ਲਗਾਤਾਰ ਅ, ਨਜ਼ਰ ਆ ਰਹੇ ਨੇ। ਸੋ ਹੁਣ ਪ੍ਰਸ਼ਾਸਨ ਨੂੰ ਵੀ ਗੁਹਾਰ ਲਗਾਈ ਜਾ ਰਹੀ ਹੈ ਪਿੰਡ ਵਾਸੀਆਂ ਵੱਲੋਂ ਕਿ ਜਲਦ ਤੋਂ ਜਲਦ ਇਸ ਸਿਲਟ ਜਿਹੜੀ ਉਹ ਕੱਢੀ ਜਾਵੇ, ਪਟਾਈ ਕੀਤੀ ਜਾਵੇ, ਤਾਂ ਜੋ ਆਉਣ ਵਾਲੇ ਸੀਜ਼ਨ ਦੇ ਵਿੱਚ, ਆਉਣ ਵਾਲੇ ਸਮੇਂ ਦੇ ਦੌਰਾਨ ਫਿਰ ਤੋਂ ਅਜਿਹੇ ਹਾਲਾਤ ਜਿਹੜੇ ਉਹ ਨਾ ਬਣਨ, ਕਿਉਂਕਿ ਸਿੱਧੇ ਤੌਰ ਦੇ ਉੱਪਰ ਜਿਹੜਾ ਜ਼ਿੰਮੇਵਾਰ ਇਸ ਨੂੰ ਅ, ਮੰਨ ਸਕੀਏ, ਲੇਕਿਨ ਪ੍ਰਸ਼ਾਸਨ ਕਿਸ ਤਰੀਕੇ ਦੇ ਨਾਲ ਮਦਦ ਕਰਦਾ ਹੈ, ਪ੍ਰਸ਼ਾਸਨ ਕੀ ਉਪਰਾਲੇ ਕਰਦਾ ਹੈ ਇਸ ਪੂਰੀ ਸਿਲਟ ਨੂੰ ਕੱਢਣ ਦੇ ਲਈ। ਹਾਲਾਂਕਿ ਜਿਸ ਤਰੀਕੇ ਦੇ ਨਾਲ ਜਾਨਵਰ ਮਰ ਰਹੇ ਨੇ, ਸੋ ਅ, ਸਮਾਂ ਜਿਹੜਾ ਉਹ ਬਦ ਤੋਂ ਬੱਦਰ ਹੁੰਦਾ ਜਾ ਰਿਹਾ। ਇਨਸਾਨਾਂ ਦੇ ਉੱਪਰ ਵੀ ਇਹ ਮਾੜਾ ਸਮਾਂ ਜਿਹੜਾ ਆ ਸਕਦਾ ਹੈ, ਕਿਉਂਕਿ ਪਾਣੀ ਦੀ ਕਿੱਲਤ ਜਿਹੜੀ ਹੈਗੀ ਹੈ ਉਹ ਪੂਰੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਵੀ ਨਜ਼ਰ ਆ ਰਹੀ ਹੈ, ਕਿਉਂਕਿ ਇਹ ਅ, ਡੈਮ ਦਾ ਜਿਹੜਾ ਏਰੀਆ ਹੈ ਇਹ ਸਾਰਾ ਸੋਕਾ ਹੋ ਚੁੱਕਿਆ ਹੈ, ਸੁੱਕ ਚੁੱਕਿਆ ਹੈ। ਸੋ ਇਸ ਦੇ ਲਾਗਲੇ ਪਿੰਡਾਂ ਨੂੰ ਵੀ ਮੁਸ਼ਕਲ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, DainikSavera ਟੀਵੀ, ਮੋਹਾਲੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।